ਮੀਡੀਆ ਵਾਲੇ ਸਾਰੀ ਗੱਲ ਨੂੰ ਨੋਟ ਕਰੋ ਬਾਈ। ਲਾਭ ਬੁੱਕੋ ਕੇ ਐਮਐਲਏ, ਆਮ ਆਦਮੀ ਪਾਰਟੀ ਦਾ ਐਮਐਲਏ, ਇਹ ਆ ਕੇ ਗੱਲ ਕਹੇ, ਜਿਹੜੀ ਅੱਜ ਵੀਡੀਓ ਚੱਲ ਰਹੀਆਂ ਨੇ, ਜੇ ਕਹੋ ਮੈਂ ਵੀਡੀਓ ਦਿਖਾ ਦਿੰਦਾ, ਇੱਕ ਮਿੰਟ। ਮੈਂ ਆਹ ਜਿਹੜੀ ਵੀਡੀਓ ਆ, ਧਿਆਨ ਨਾਲ ਸੁਣ ਲਿਓ, ਸਾਰੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਹੈ, ਜਿਹਦੇ ਵਿੱਚ ਲਾਭ ਬੁੱਕੋ ਕੇ ਇਹ ਗੱਲ ਕਹਿ ਰਿਹਾ, ਇਹਦੇ ਥਾਪੜੇ ਮਾਰੋ, ਇਹਦੇ ਅੰਦਰ ਸਿੱਟੋ। ਜੋ ਇਹਨੇ ਗੱਲ ਲਾਭ ਬੁੱਕੋ ਨੇ ਬੋਲੀ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗੇ, ਫਿਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰ ਆ, ਕੌਣ ਨਹੀਂ ਗੁਨੇਗਾਰ। ਸਰਪੰਚੀ ਵੇਲੇ ਇਸ ਨੌਜਵਾਨ ਨੂੰ ਬੜਾ ਦੱਬਿਆ ਕੁਚਲਿਆ ਗਿਆ, ਬੜਾ ਦਬਾਇਆ ਗਿਆ। ਸਭ ਤੋਂ ਪਹਿਲਾਂ ਇਸ ਤੇ ਲਾਭ ਹੋ ਕੇ ਗੱਲ ਕਰੇ ਕਿ ਮੈਂ ਨਾ ਗਲਤੀ ਕੀਤੀ, ਮੈਂ ਨਾ ਵਧੀਕੀ ਕੀਤੀ, ਮੈਂ ਨਾ ਧੱਕਾ ਕੀਤਾ। ਇਹ ਗੱਲ ਮੀਡੀਆ ਦੇ ਵਿੱਚ ਆ ਕੇ ਪਹਿਲਾਂ ਇਸ ਚੀਜ਼ ਤੇ ਮਾਫੀ ਮੰਗੇ। ਸਭ ਤੋਂ ਪਹਿਲਾਂ ਤਾਂ ਐਮਐਲਏ ਨੂੰ ਮਾਫੀ ਮੰਗਵਾਉਣੀ ਬੜੀ ਜ਼ਰੂਰੀ ਹੈ। ਅਗਲੀ ਕਾਨੂੰਨੀ ਕਾਰਵਾਈ ਜਾਂਚ ਦਾ ਵਿਸ਼ਾ ਹੈ। ਜੋ ਕੁਝ ਹੋ, ਜਿਹਨੇ ਕਤਲ ਕੀਤਾ, ਜਿਸ ਤਰ੍ਹਾਂ ਵੀ ਅੱਗੇ ਜਥੇਬੰਦੀਆਂ ਕਰਨਗੀਆਂ, ਫਿਰ ਉਹ ਤੇ ਅਗਲੀ ਗੱਲਬਾਤ ਕਰਾਂਗੇ।
ਭਾਈ ਜੇ ਲੋਕਾਂ 'ਚ ਹੀ ਆ ਜੇ ਇੱਥੇ ਵਾਕੇ ਕਿਹੜਾ ਆਪਾਂ ਐਮਐਲਏ
ਨਾ ਨਾ, ਲੋਕਾਂ 'ਚ ਆ ਕੇ ਇਸ ਚੀਜ਼ ਦੀ ਪਹਿਲਾਂ ਮਾਫੀ ਮੰਗੇ, ਕੀਤਾ ਹੋਇਆ ਕਰੇ ਦੀ ਮਾਫੀ ਮੰਗੇ। ਜੋ ਕੁਝ ਪਹਿਲਾਂ ਬੋਲਿਆ ਇਹਨੇ, ਜੋ ਕਿਸੇ ਨੂੰ ਦਬਾਇਆ ਗਿਆ, ਸਰਪੰਚੀ ਵੇਲੇ ਦਬਾਇਆ ਗਿਆ, ਨੌਜਵਾਨ ਨੇ ਆਪਣਾ ਆਪ ਦਾਅ ਤੇ ਲਾ ਕੇ ਪਿੰਡ ਨੂੰ ਵਿਕਾਸ ਦੇ ਰਸਤਿਆਂ ਤੇ ਲੈ ਕੇ ਗਿਆ। ਸਾਰੀਆਂ ਇਸ ਚੀਜ਼ ਤੇ ਮੰਗ ਪਹਿਲਾਂ, ਸਭ ਤੋਂ ਪਹਿਲਾਂ ਤਾਂ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ। ਜੇ ਤੁਸੀਂ ਇਹ ਬੰਦੇ ਤੋਂ ਮਾਫੀ ਨਾ ਮੰਗਾਈ ਤਾਂ ਤੁਹਾਡੇ ਇਸ ਤਰ੍ਹਾਂ ਹੀ ਤੁਹਾਡੇ ਪ੍ਰਸ਼- ਇਹਨਾਂ ਦੇ ਇਹਨਾਂ ਨੇ ਹੀ ਕਰਨਾ ਆ। ਭੇਡਾਂ ਹੋਣਗੀਆਂ ਪਿੰਡਾਂ ਦੇ ਵਿੱਚ, ਜਦੋਂ ਇਹ ਆਊਗਾ ਫੇਰ ਨਹੀਂ ਬੋਲਣ ਦੇਣਾ, ਹੋ ਜਾਣਗੇ ਮੂਹਰੇ, ਸਾਡੇ ਐਮਐਲਏ ਨੇ ਗੱਲ ਕਰਨੀ, ਸਾਡੇ ਨੇ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗਣੀ ਬੜੀ ਜ਼ਰੂਰੀ ਆ।